ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਆਹ ਸੂਟ ਲੈਂਦੇ ਹੋ ਹਜ਼ਾਰ ਹਜ਼ਾਰ ਰੁਪਏ ਦੇ, ਇੱਥੇ ਤੁਹਾਨੂੰ ਅਸੀਂ ਦੇਣਾ ਸਾਢੇ ਚਾਰ ਸੌ ਦੇ ਵਿੱਚ।
ਦੇਖੋ ਥ੍ਰੈਡ ਦਾ ਵਰਕ ਕੀਤਾ ਹੈਗਾ ਪੂਰਾ, ਦੇਖੋ ਫਰੰਟ ਹੈਵੀ ਹੈਗਾ ਆ, ਠੀਕ ਹੈ। ਆਪਾਂ ਗੱਲ ਕਰੀਏ ਦੁਪੱਟੇ ਦੀ, ਨਾਲ ਦੇਖੋ ਪਿਓਰ ਦੇ ਦੁਪੱਟੇ ਆ ਚੁੱਕੇ ਹੈਗੇ ਆ। ਬਾਹਰ ਤੁਹਾਨੂੰ ਸੱਤ ਅੱਠ ਸੌ ਤੋਂ ਘੱਟ ਨਹੀਂ ਮਿਲਣਾ, ਆਪਾਂ ਦੇਣੇ ਸਿਰਫ ਤਿੰਨ ਸੌ ਦੇ ਪੰਜਾਹ ਰੁਪਏ ਵਿੱਚ।
ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਦਾ ਕੱਪੜਾ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ ਪੰਦਰਾਂ ਵੀਹ ਹਜ਼ਾਰ ਦੇ ਦੇਣਾ। ਜੇ ਤੁਸੀਂ ਹੈਵੀ ਦਾਜ ਵੀ ਬਣਾਉਣੀ ਆ, ਇੱਕ ਲੱਖ ਰੁਪਏ ਵਾਲੀ ਦਾਜਬਰੀ ਇੱਥੇ ਪੈਂਤੀ ਚਾਲੀ ਹਜ਼ਾਰ 'ਚ ਬਣਾਉਣੀ ਆ। ਫਰੰਟ ਹੈਵੀ, ਦੁਪੱਟੇ ਹੈਵੀ, ਪੰਦਰਾਂ ਪੰਦਰਾਂ ਸੌ ਰੁਪਈਆ ਬਾਜ਼ਾਰ ਦੇ ਵਿੱਚ, ਤੇ ਇੱਥੇ ਤੁਹਾਨੂੰ ਇਹ ਮਿਲ ਜਾਣਾ ਸਿਰਫ ਪੰਜ ਪੰਜ ਸੌ ਰੁਪਏ 'ਚ। ਦੇਖੋ ਛੇ ਸੌ ਪਚਾਨਵੇਂ ਦੇ ਵਿੱਚ ਇਦਾਂ ਦੇ ਬੁਟੀਕ ਪੀਸ, ਲਗਜ਼ਰੀ ਚੀਜ਼ਾਂ, ਡਾਇਮੰਡ ਵਰਕ ਕੀਤੀਆਂ, ਜਿਹੜੇ ਸ਼ਹਿਰਾਂ ਵਾਲੇ ਵੀ ਪਸੰਦ ਕਰਦੇ, ਪਿੰਡਾਂ ਵਾਲੇ ਕਸਟਮਰ, ਉਹਨਾਂ ਲਈ ਦੇ ਰਿਹਾ ਛੇ ਸੌ ਪਚਾਨਵੇਂ ਦੇ ਵਿੱਚ।
ਰੇਟ ਦਸ ਤੋਂ ਵੀਹ ਰੁਪਏ ਪ੍ਰੋਫਿਟ ਤੇ ਰੱਖੇ ਹੋਏ ਆ।
ਹਾਂਜੀ
ਸੋ ਸੇਲ ਇੰਨੀ ਕੁ ਕੁਆਂਟੀਟੀ 'ਚ ਨਿਕਲਦੀ ਆ, ਜੇ ਕਿਸੇ ਨੇ ਬਾਜ਼ਾਰ ਕਿਸੇ ਨੇ ਵੇਚਣੇ ਪੰਜ ਪੀਸ, ਕਿਸੇ ਨੇ ਦਸ, ਇੱਥੇ ਹਜ਼ਾਰਾਂ ਜਾਂ ਲੱਖਾਂ 'ਚ ਪੀਸ ਵਿਕਦੇ ਆ।
ਜੀ,
ਸੋ ਇਸ ਕਰਕੇ ਦਸ ਵੀਹ ਰੁਪਏ ਨਾਲ ਹੀ ਪੈਸੇ ਬਹੁਤ ਬਣ ਜਾਂਦੇ, ਸੋ ਵੱਧ ਲਾਉਣ ਦੀ ਲੋੜ ਨਹੀਂ ਪੈਂਦੀ। ਇਸੇ ਕਰਕੇ ਸਾਰੇ ਦੂਰੋਂ ਦੂਰੋਂ ਸ਼ਾਪਿੰਗ ਕਰਨ ਆਉਂਦੇ ਆ। ਉਹ ਜਿਹੜਾ ਲਹਿੰਗਾ ਗਿਆਰਾਂ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਦੀ ਰੇਂਜ ਸੀ, ਇੱਥੇ ਹੈਗਾ ਪੰਤਾਲੀ ਸੌ ਦਾ। ਜਿਹੜਾ ਲਹਿੰਗਾ ਸੀਗਾ ਤਿੰਨ ਹਜ਼ਾਰ, ਪੈਂਤੀ ਸੌ ਦਾ, ਉਹ ਗਿਆਰਾਂ ਸੌ ਰੁਪਏ ਦਾ ਆ। ਫਰਕ ਕਿੰਨਾ ਜ਼ਿਆਦਾ ਦੇਖੋ।
ਦੇਖੋ ਵੱਡੇ ਫਾਇਦੇ ਆ।
ਉਹ ਵੀ ਦੇਖੋ ਘੱਟ ਹੀ ਆ
ਡਬਲ ਬੈੱਡ ਦੇ ਕੰਬਲ ਆ ਅੱਠ ਅੱਠ ਸੌ ਵਾਲੇ, ਤਿੰਨ ਸੌ ਪੱਚੀ ਰੁਪਏ ਚ ਲੈ ਜਾਓ। ਚੈੱਕ ਕਰ ਲਓ ਤੁਸੀਂ, ਇਹਦੇ ਵਿੱਚ ਡਿਜ਼ਾਈਨ ਬਹੁਤ ਸਾਰੇ ਮਿਲ ਜਾਣੇ ਆ। ਸੋ ਆਹ ਚੈੱਕ ਕਰ ਲਓ ਤੁਸੀਂ, ਔਰਗੈਂਜ਼ਾ ਦੇ ਵਿੱਚ ਸੂਟ ਤੁਹਾਨੂੰ ਦਿਖਾ ਰਹੇ ਆ, ਜਿਹੜੇ ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਈਆ, ਪਰ ਇੱਥੇ ਤੁਹਾਨੂੰ ਅਸੀਂ ਦੇਣਾ ਸਿਰਫ ਦੋ ਹਜ਼ਾਰ ਵਾਲਾ ਪੀਸ ਅੱਠ ਸੌ ਪਚਾਨਵੇਂ ਵਿੱਚ। ਸਲੋ ਜੀ, ਵਿਆਹਾਂ ਸ਼ਾਦੀਆਂ ਦਿਨ ਆ ਗਿਆ, ਕਰਵਾ ਚੌਥ ਵੀ ਆ ਗਿਆ, ਹੁਣ ਤੁਸੀਂ ਜਾਣਾ ਬਾਜ਼ਾਰਾਂ 'ਚ ਸੂਟ ਲੈਣ ਤੇ ਰੇਟਾਂ ਦੀ ਹੋ ਗਈ ਆ ਲੁੱਟ ਬਾਜ਼ਾਰ ਦੇ ਵਿੱਚ। ਪਰ ਅੱਜ ਤੁਹਾਨੂੰ ਲਿਆਏ ਆ ਸੂਟਾਂ ਦੇ ਸਮੁੰਦਰ 'ਚ, Wada Depot ਆਜ਼ਾਦ ਚੋਂ Banga, ਜਿੱਥੇ ਅੱਜ ਰੇਟ ਤੁਸੀਂ ਸੁਣ ਲਿਓ। ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਆਹ ਸੂਟ ਲੈਂਦੇ ਹੋ ਹਜ਼ਾਰ ਹਜ਼ਾਰ ਰੁਪਏ ਦੇ, ਇੱਥੇ ਤੁਹਾਨੂੰ ਅਸੀਂ ਦੇਣਾ ਸਾਢੇ ਚਾਰ ਸੌ ਦੇ ਵਿੱਚ। ਤੇ ਆਹ ਵੀ ਚੈੱਕ ਕਰ ਲਓ ਤੁਸੀਂ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜਬਰੀ ਦੇਣ ਲੈਣ ਕਰਨਾ, ਜਿਹੜਾ ਸੱਤ ਅੱਠ ਸੌ ਦਾ ਸੂਟ ਬਾਜ਼ਾਰ 'ਚ, ਇੱਥੇ ਸਾਢੇ ਤਿੰਨ ਸੌ ਦੇ ਵਿੱਚ। ਬਾਈ ਜੀ ਸੂਟਾਂ ਦਾ ਬੜਾ ਫਰਕ ਹੈਗਾ, ਰੇਟ ਰੂਟ ਵੀ ਦੱਸੋ ਤੇ ਵੈਰਾਈਟੀ ਵੀ ਦਿਖਾਓ ਅੱਜ।
ਰੇਟ ਭਾਜੀ, ਤੁਹਾਨੂੰ ਪਤਾ Wada Depot ਹੁੰਦੇ ਘੱਟ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਆਪਾਂ ਗੱਲ ਕਰ ਲਈ ਵਰਕ ਦੀ, ਦੇਖੋ ਥ੍ਰੈਡ ਦਾ ਵਰਕ ਕੀਤਾ ਹੈਗਾ ਪੂਰਾ, ਦੇਖੋ ਫਰੰਟ ਹੈਵੀ ਹੈਗਾ ਆ, ਠੀਕ ਹੈ। ਆਪਾਂ ਗੱਲ ਕਰੀਏ ਦੁਪੱਟੇ ਦੀ, ਨਾਲ ਦੇਖੋ ਪਿਓਰ ਦੇ ਦੁਪੱਟੇ ਆ ਚੁੱਕੇ ਹੈਗੇ ਆ। ਬਾਹਰ ਤੁਹਾਨੂੰ ਸੱਤ ਅੱਠ ਸੌ ਤੋਂ ਘੱਟ ਨਹੀਂ ਮਿਲਣਾ, ਆਪਾਂ ਦੇਣੇ ਸਿਰਫ ਤਿੰਨ ਸੌ ਦੇ ਪੰਜਾਹ ਰੁਪਏ ਵਿੱਚ।
ਸੋ ਦੇਖੋ ਜਿੰਨੇ ਦਾ ਬਾਜ਼ਾਰ 'ਚ ਇੱਕ, ਇੱਥੇ ਅਸੀਂ ਦੇ ਰਹੇ ਹਾਂ ਦੋ, ਮਤਲਬ ਸੱਤ ਸੱਤ ਸੌ ਵਾਲੇ ਸੂਟ ਸੱਤ ਸੌ ਦੇ ਦੋ ਕਰਦੇ। Wada Depot ਆਜ਼ਾਦ ਚੌਂਕ Banga, ਹੋਰ ਕਿਤੇ ਜਾਣ ਦੀ ਲੋੜ ਨਹੀਂ, ਕਿਉਂਕਿ ਰੇਟਾਂ ਦੇ ਵਿੱਚ ਫਿਰ ਆ ਜਿਹੜਾ ਬਾਜ਼ਾਰ 'ਚ ਪੰਜਾਹ ਹਜ਼ਾਰ ਦਾ ਕੱਪੜਾ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ ਪੰਦਰਾਂ ਵੀਹ ਹਜ਼ਾਰ ਦੇ ਦੇਣਾ। ਜੇ ਤੁਸੀਂ ਹੈਵੀ ਦਾਜਬਰੀ ਬਣਾਉਣੀ ਆ, ਇੱਕ ਲੱਖ ਰੁਪਏ ਵਾਲੀ ਦਾਜਬਰੀ ਇੱਥੇ ਪੈਂਤੀ ਚਾਲੀ ਹਜ਼ਾਰ 'ਚ ਬਣਾਉਣੀ ਆ।
ਸੋ ਇਹ ਵੀ ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ, ਦੇਖੋ ਕਿੰਨੇ ਕਿੰਨੇ ਸੋਹਣੇ ਦੇਖੋ ਡਿਜ਼ਾਈਨਿੰਗ ਆ ਚੁੱਕੀ ਹੈ ਸਿਰਫ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ। ਪੂਰਾ ਦੇਖੋ ਫਰੰਟ ਹੈਵੀ ਹੈਗਾ ਆ। ਨਾਲ ਆਪਾਂ ਗੱਲ ਕਰੀਏ ਦੁਪੱਟੇ ਦੀ, ਦੁਪੱਟੇ ਨਾਲ ਦੇਖੋ ਆਪਾਂ ਦੇਖਣਾ ਕਢਾਈਆਂ ਵਾਲੇ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ, ਖੁੱਲੇ ਡੁੱਲੇ ਦੁਪੱਟੇ ਆ ਚੁੱਕੇ ਸਿਰਫ ਤਿੰਨ ਸੌ ਪੰਜਾਹ ਰੁਪਏ ਵਿੱਚ।
ਆਹ ਦੇਖੋ ਜੀ, ਪ੍ਰੋਪਰ ਡਿਜ਼ਾਈਨ ਬੁਟੀਕ ਪੀਸ ਆ, ਕਢਾਈਆਂ ਕੱਢੀਆਂ ਆ। ਰੇਟ ਇੱਥੇ ਚੈੱਕ ਕਰ ਲਓ। ਇੱਥੇ ਆਉਣ ਦਾ ਫਾਇਦਾ ਕੀ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਇਆ। ਇਹ ਵੀ ਤੁਹਾਨੂੰ ਅਸੀਂ ਸਾਢੇ ਚਾਰ ਸੌ ਦੇ ਦੇਣਾ। ਜਿੱਦਾਂ ਦੀ ਮਰਜ਼ੀ ਲੈ ਜਾਓ ਵੈਰਾਈਟੀ, ਦੇਣ ਲੈਣ ਕਰਨਾ, ਕਿਸੇ ਨੂੰ ਗਿਫਟ ਦੇਣੇ ਆ, ਤੇ ਸਾਢੇ ਚਾਰ ਚਾਰ ਸੌ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀਆਂ ਵੈਰਾਈਟੀਆਂ। ਜੇ ਤੁਸੀਂ ਹੈਵੀ ਪੀਸ ਲੈਣੇ ਆ, ਜਿਹੜੇ ਅੱਜ ਕੱਲ੍ਹ ਦਾਜਬਰੀਆਂ 'ਚ ਚੱਲਦੇ ਆ, ਚੈੱਕ ਕਰ ਲਓ ਤੁਸੀਂ, ਫਰੰਟ ਹੈਵੀ, ਦੁਪੱਟੇ ਹੈਵੀ, ਪੰਦਰਾਂ ਪੰਦਰਾਂ ਸੌ ਰੁਪਈਆ ਬਾਜ਼ਾਰ ਦੇ ਵਿੱਚ, ਤੇ ਇੱਥੇ ਤੁਹਾਨੂੰ ਇਹ ਮਿਲ ਜਾਣਾ ਸਿਰਫ ਪੰਜ ਪੰਜ ਸੌ ਰੁਪਏ 'ਚ, ਪੰਜ ਪੰਜ ਸੌ ਰੁਪਏ 'ਚ, ਪੰਜ ਸੌ ਪੰਜਾਹ ਰੁਪਏ 'ਚ, ਇੰਨੀਆਂ ਕੁ ਰੇਂਜ 'ਚ ਦੇਣਾ। ਦੇਖੋ ਆਹ ਵੀ ਪੰਜ ਸੌ ਪੰਜਾਹ ਰੁਪਏ ਦੇ ਵਿੱਚ। ਆਹ ਆਰਟੀਕਲ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, ਪੰਦਰਾਂ ਸੌ ਰੁਪਈਆ ਬਾਜ਼ਾਰ ਦਾ ਰੇਟ, ਪੰਜ ਸੌ ਪੰਜਾਹ 'ਚ ਦੇਣਾ ਅਸੀਂ।
ਸੋ ਨਾਲ ਦੇਖੋ ਕਲਰ ਕਿੰਨੇ ਕਿੰਨੇ ਵਧੀਆ ਆ ਚੁੱਕੇ ਤੇ ਚੁੰਨੀਆਂ ਨਾਲ ਪਿਓਰ ਦੀਆਂ ਆ ਚੁੱਕੀਆਂ, ਉਹ ਵੀ ਕਢਾਈ ਵਾਲੀਆਂ ਆ ਚੁੱਕੀਆਂ ਹੈਗੀਆਂ। ਸਿਰਫ ਆਪਾਂ ਦੇਣਾ ਪੰਜ ਸੌ ਪੰਜਾਹ ਰੁਪਏ ਵਿੱਚ, ਬੇਸ਼ੁਮਾਰ ਤੁਹਾਡੇ ਵਾਸਤੇ ਵੈਰਾਈਟੀ ਆ ਚੁੱਕੀ ਹੈਗੀ ਆ। ਸੋ ਰੰਗ ਜਿਹੜਾ ਤੁਸੀਂ ਮਰਜ਼ੀ ਲੈ ਕੇ ਆ ਸਕਦੇ, ਲਾਈਟ ਤੋਂ ਲਾਈਟ ਕਲਰ ਆ ਚੁੱਕਾ, ਡਾਰਕ ਤੋਂ ਡਾਰਕ ਆ। ਇੱਕ ਤੇ ਆਪਾਂ ਮਤਲਬ ਪੰਜ ਪੰਜ ਦਸ ਦਸ ਪੀਸ ਲੈ ਕੇ ਜਾ ਸਕਦੇ ਕਿ ਬੇਸ਼ੁਮਾਰ ਤੁਹਾਡੇ ਵਾਸਤੇ ਵੈਰਾਈਟੀ ਆ ਗਈ ਹੈਗੀ ਆ।
ਆਹ ਦੇਖੋ ਜੀ ਮੋਰਾਂ ਵਾਲੇ ਸੂਟ, ਜਿਹੜੇ ਬਾਜ਼ਾਰ ਦੇ ਵਿੱਚ ਇੱਕ ਇੱਕ ਹਜ਼ਾਰ ਰੁਪਏ ਦਾ ਮੋਰਾਂ ਵਾਲਾ ਸੂਟ ਆ, ਇੱਥੇ ਤੁਹਾਨੂੰ ਅਸੀਂ ਦੇਣਾ ਚਾਰ ਸੌ ਪੰਜਾਹ 'ਚ, ਸਾਢੇ ਚਾਰ ਸੌ ਰੁਪਏ 'ਚ ਮੋਰਾਂ ਵਾਲਾ ਸੂਟ ਦੇ ਦੇਣਾ। ਇਹਦੇ ਵਿੱਚ ਵੀ ਦੇਖੋ ਰੰਗ ਬੜੇ ਆ, ਡਿਜ਼ਾਈਨ ਬੜੇ ਆ, ਚਾਰ ਸੌ ਪੰਜਾਹ ਰੁਪਏ ਦੇ ਵਿੱਚ ਦਵਾਂਗੇ ਵੀ।
ਸੋ ਇਹ ਵੀ ਦੇਖੋ ਚਾਰ ਸੌ ਪੰਜਾਹ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ ਹੈਗੇ। ਬਨਾਰਸੀ ਸੂਟ ਤੁਹਾਡੇ ਵਾਸਤੇ ਆ ਚੁੱਕੇ ਹੈਗੇ ਆ। ਤੇ ਆਪਾਂ ਇਹਦੀ ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਨਾਲ ਆਪਾਂ ਤੁਹਾਨੂੰ ਬਨਾਰਸੀ ਦੇਣਾ ਹੈਗਾ ਆ, ਇਹ ਨਹੀਂ ਕਿ ਆਪਾਂ ਮਾਰਾ ਪਿਓਰ ਦੇਣੇ ਹੈਗੇ ਦੁਪੱਟੇ, ਨਾ ਨਾ। ਤੁਹਾਡੇ ਵਾਸਤੇ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ ਖੁੱਲੇ ਡੁੱਲੇ। ਨਾਲ ਦੇਖੋ ਕਿੰਨੇ ਸੋਹਣੇ ਦੇਖੋ ਫਲਾਵਰ ਬਣੇ ਹੈਗੇ ਆ। ਸਿਰਫ ਆਪਾਂ ਦੇਣਾ ਚਾਰ ਸੌ ਤੇ ਪੰਜਾਹ ਰੁਪਏ ਵਿੱਚ। ਦੇਖੋ ਕਲਰ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ।
ਆਹ ਦੇਖੋ ਜੀ ਡਾਇਮੰਡ ਵਰਕ ਵਾਲੇ ਪੂਰੇ ਲਗਜ਼ਰੀ ਸਟਾਈਲ ਸੂਟ ਦੇ ਰਹੇ ਆ। ਇਹਦੇ ਵਿੱਚ ਵੀ ਤੁਸੀਂ ਰੰਗ ਦੇਖੋ, ਬਹੁਤ ਸੋਹਣੇ ਸੋਹਣੇ ਰੰਗ ਇਹਦੇ ਵਿੱਚ ਆ ਗਏ ਆ, ਡਿਜ਼ਾਈਨ ਬੜੇ ਪਿਆਰੇ ਆ ਗਏ ਆ, ਫੋਟੋਆਂ ਵਾਲੇ ਬੁਟੀਕਾਂ ਵਾਲੇ ਪੀਸ ਆ। ਇਹਦਾ ਜਦੋਂ ਅਸੀਂ ਰੇਟ ਦੱਸਣਾ, ਬਾਈ ਜੀ ਰੇਟ ਦੱਸੋ ਇਹਨਾਂ ਦੇ ਕੀ ਹੈਗੇ ਆ।
ਰੇਟ ਭਾਜੀ ਆਪਾਂ ਦੇਣਾ ਸਿਰਫ ਸਿਰਫ ਆਪਾਂ ਦੇਣਾ ਛੇ ਸੌ ਤੇ ਪਚਾਨਵੇਂ ਰੁਪਏ ਭਾਜੀ।
ਦੇਖੋ ਛੇ ਸੌ ਪਚਾਨਵੇਂ ਦੇ ਵਿੱਚ ਇਦਾਂ ਦੇ ਬੁਟੀਕ ਪੀਸ, ਲਗਜ਼ਰੀ ਚੀਜ਼ਾਂ, ਡਾਇਮੰਡ ਵਰਕ ਕੀਤੀਆਂ, ਜਿਹੜੇ ਸ਼ਹਿਰਾਂ ਵਾਲੇ ਵੀ ਪਸੰਦ ਕਰਦੇ, ਪਿੰਡਾਂ ਵਾਲੇ ਕਸਟਮਰ, ਉਹਨਾਂ ਲਈ ਦੇ ਰਹੇ ਆ ਛੇ ਸੌ ਪਚਾਨਵੇਂ ਦੇ ਵਿੱਚ। ਸੋ ਇਸ ਤੋਂ ਇਲਾਵਾ ਤੁਸੀਂ ਚੈੱਕ ਕਰ ਲਓ, ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਆ, ਵਰਕ ਦੇਖੋ, ਗਲੇ ਤੇ ਮਿਰਰ ਵਰਕ ਆ। ਇਹ ਵੀ ਪੰਦਰਾਂ ਚੌਦਾਂ ਸੌ ਰੁਪਈਆ ਬਾਜ਼ਾਰ 'ਚ ਅਸੀਂ ਤੁਹਾਨੂੰ ਦੇਣਾ ਛੇ ਸੌ ਪਚਾਨਵੇਂ ਦੇ ਵਿੱਚ। ਆਹ ਵੀ ਚੈੱਕ ਕਰ ਲਓ ਤੁਸੀਂ, ਮਤਲਬ ਫੋਟੋ ਵਾਲੇ ਪੀਸ ਦੇਣੇ ਆ ਇਦਾਂ ਦੇ ਡਿਜ਼ਾਈਨ, ਪੰਦਰਾਂ ਸੌ ਚੌਦਾਂ ਸੌ ਬਾਜ਼ਾਰ ਦਾ ਰੇਟ, ਛੇ ਸੌ ਪਚਾਨਵੇਂ ਦੇ ਵਿੱਚ ਦੇਣਾ।
ਇਹ ਵੀ ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਦੇਖੋ ਪ੍ਰਿੰਟ ਆ ਚੁੱਕੇ, ਕਲਰ ਕਿੰਨੇ ਵਧੀਆ ਆ ਚੁੱਕੇ ਹੈਗੇ। ਔਰਗੰਜਾ ਸੂਟ ਆ ਚੁੱਕਿਆ ਹੈਗਾ, ਯੂਨੀਵਰਸਿਟੀ ਦਾ ਵਰਕ ਕੀਤੇ ਹੈਗੇ ਤੇ ਨਾਲ ਆਪਾਂ ਤੁਹਾਨੂੰ ਨੈਕ ਵਰਕ ਵੀ ਦੇਣਾ, ਫਰੰਟ ਬੈਕ ਵੀ ਦੇਣਾ ਹੈਗਾ ਆ। ਤੇ ਆਪਾਂ ਦੇਣਾ ਸਿਰਫ ਛੇ ਸੌ ਤੇ ਪਚਾਨਵੇਂ ਰੁਪਏ ਵਿੱਚ। ਕਲਰ ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਨੇ। ਤੁਸੀਂ ਮਰਜ਼ੀ ਆਪਣੀ ਪਸੰਦ ਅਕੋਰਡਿੰਗ ਕਲਰ ਲੈ ਕੇ ਆ ਸਕਦੇ ਆ, ਜਿਹੜਾ ਤੁਸੀਂ ਮਰਜ਼ੀ ਪ੍ਰਿੰਟ ਲੈ ਕੇ ਆ ਸਕਦੇ ਆ।
ਸੋ ਦੇਖੋ ਇਹ ਸੂਟਾਂ ਨਾਲ ਨਾਲ ਤੁਸੀਂ ਇੱਥੋਂ ਬੈੱਡ ਸ਼ੀਟ ਲੈਣੇ ਆ, ਕੰਬਲ ਲੈਣੇ ਆ, ਰਜਾਈਆਂ ਲੈਣੀਆਂ, ਉਹ ਵੀ ਮਿਲ ਜੂ। ਬਾਈ ਜੀ ਅੱਠ ਸੌ ਰੁਪਏ ਦਾ ਕੰਬਲ ਆ, ਬਾਜ਼ਾਰ 'ਚ ਰੇਟ ਦੱਸੋ ਇਹਦਾ ਕੀ ਆ?
ਭਾਈ ਅਸੀਂ ਦੇਣਾ ਸਿਰਫ ਤਿੰਨ ਸੌ ਤੇ ਪੱਚੀ ਰੁਪਏ ਵਿੱਚ, ਵਿਦਆਊਟ ਬੈਗ ਦੇਣਾ ਤਿੰਨ ਸੌ ਪੱਚੀ ਰੁਪਏ ਵਿੱਚ।
ਅੱਠ ਸੌ ਰੁਪਏ ਵਾਲਾ ਕੰਬਲ ਤਿੰਨ ਸੌ ਪੱਚੀ 'ਚ।
ਤਿੰਨ ਸੌ ਪੱਚੀ ਭਾਜੀ, ਲੁੱਟ ਲਾਤੀ Wada Depot ਨੇ ਪੂਰੀ ਦੇਖੋ ਕਰਤੀ ਆ।
ਦੇਖੋ ਵੱਡੇ ਫਾਇਦੇ ਆ, ਡਬਲ ਬੈੱਡ ਦੇ ਕੰਬਲ ਆ ਅੱਠ ਅੱਠ ਸੌ ਵਾਲੇ ਤਿੰਨ ਸੌ ਪੱਚੀ ਰੁਪਏ 'ਚ ਲੈ ਜਾਓ। ਚੈੱਕ ਕਰ ਲਓ ਤੁਸੀਂ, ਇਹਦੇ ਵਿੱਚ ਡਿਜ਼ਾਈਨ ਬਹੁਤ ਸਾਰੇ ਮਿਲ ਜਾਣੇ ਆ। ਕੰਬਲ ਵੀ ਦੇਵਾਂਗੇ ਤੇ ਕੰਬਲ ਦੇ ਨਾਲ ਨਾਲ ਰਜਾਈਆਂ ਵੀ ਦੇਵਾਂਗੇ, ਬੈੱਡ ਸ਼ੀਟਾਂ ਵੀ ਦੇਵਾਂਗੇ।
ਆ ਦੇਖੋ ਪ੍ਰਿੰਟ ਨਾਲ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ, ਖੁੱਲੇ ਡੁੱਲੇ ਆਪਾਂ ਤੁਹਾਨੂੰ ਸਾਈਜ਼ ਦੇਣਾ ਹੈਗਾ। ਰੇਟ ਸਿਰਫ ਤਿੰਨ ਸੌ ਪੱਚੀ ਤੇ ਤਿੰਨ ਸੌ ਪੱਚੀ।
ਸੋ ਆਹ ਚੈੱਕ ਕਰ ਲਓ ਤੁਸੀਂ, ਔਰਗੈਂਜ਼ਾ ਦੇ ਵਿੱਚ ਸੂਟ ਤੁਹਾਨੂੰ ਦਿਖਾ ਰਹੇ ਆ, ਜਿਹੜੇ ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਈਆ, ਪਰ ਇੱਥੇ ਤੁਹਾਨੂੰ ਅਸੀਂ ਦੇਣਾ ਸਿਰਫ ਦੋ ਹਜ਼ਾਰ ਵਾਲਾ ਪੀਸ ਅੱਠ ਸੌ ਪਚਾਨਵੇਂ ਵਿੱਚ, ਕਿਉਂਕਿ ਇੱਥੇ ਵੱਡਾ ਫਰਕ ਆ। ਪਹੁੰਚਾਂ ਤੇ ਵੀ ਵਰਕ ਕੀਤਾ, ਦੁਪੱਟਾ ਵੀ ਨਾਲ ਆ। ਇੱਥੇ ਤੁਸੀਂ ਚੈੱਕ ਕਰ ਲਓ, ਜਿਹੜੀ ਮਰਜ਼ੀ ਵੈਰਾਈਟੀ ਲਓਗੇ, ਰੇਟ ਲਿਖ ਲਿਖ ਕੇ ਲਾਇਆ। ਸਭ ਤੋਂ ਵੱਡਾ ਫਾਇਦਾ ਕੀ ਆ, ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਇਆ, ਇਦਾਂ ਨਹੀਂ ਵੀ ਕਿਸੇ ਚੀਜ਼ ਤੁਹਾਡੇ ਤੋਂ ਲੁੱਟ ਹੋਣੀ ਆ। ਇਹ ਵੀ ਤੁਸੀਂ ਚੈੱਕ ਕਰ ਲਓ, ਜੇ ਤੁਸੀਂ ਚਾਹੁੰਦੇ ਵੀ ਥੋੜ੍ਹਾ ਜਿਹਾ ਹੋਰ ਉੱਪਰਲੀ ਰੇਂਜ ਦੇ ਵਿੱਚ ਜਾਣਾ, ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ ਪੰਤਾਲੀ ਸੌ, ਪੰਜ ਹਜ਼ਾਰ, ਆਹ ਵੀ ਚੈੱਕ ਕਰ ਲਓ।
ਆ ਦੇਖੋ ਬਣੇ ਸਾਡੀ ਭੈਣਾਂ ਵਾਸਤੇ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਮੈਂ ਕਿਹੜੇ ਬਾਹਰ ਤੁਹਾਨੂੰ ਮਿਲਦੇ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਦੇ, ਆਪਾਂ ਦੇਣੇ ਸਿਰਫ ਬਾਰਾਂ ਸੌ ਦੇ ਪਚਾਨਵੇਂ। ਕਿੰਨੇ ਕਿੰਨੇ ਸੋਹਣੇ ਦੇਖੋ ਕਲਰ ਆ ਚੁੱਕੇ ਹੈਗੇ, ਡਿਜ਼ਾਈਨ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਤੇ ਆਪਾਂ ਗੱਲ ਕਰ ਲਈਏ ਨਾਲ ਕਲਰਾਂ ਦੀ, ਕਲਰ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ। ਸਿਰਫ ਆਪਾਂ ਦੇਣਾ ਹੈਗਾ ਬਾਰਾਂ ਸੌ ਪੰਜਾਹ, ਬਾਰਾਂ ਸੌ ਪੰਜਾਹ। ਤੁਸੀਂ ਜਲਦੀ ਆਓ, ਆਪਣੀ ਪਸੰਦ ਦੇ ਅਕੋਰਡਿੰਗ ਜਿੱਦਾਂ ਤੁਹਾਨੂੰ ਕਲਰ ਚਾਹੀਦਾ ਹੈਗਾ, ਲਾਈਟ ਤੋਂ ਲਾਈਟ, ਡਾਰਕ ਤੋਂ ਡਾਰਕ ਲੈ ਕੇ ਜਾ ਸਕਦੇ ਹੈਗੇ ਆ। ਇੱਥੇ ਤੁਹਾਨੂੰ ਜਿਹੜਾ ਕੱਪੜਾ ਮਿਲਣਾ ਹੈਗਾ, ਤੁਹਾਨੂੰ ਹਰ ਤਰ੍ਹਾਂ ਦਾ ਕੱਪੜਾ ਮਿਲ ਜਾਣਾ ਹੈਗਾ ਆ।
ਦੇਖੋ ਜਿਹੜੇ ਡੰਮੀਆਂ ਤੇ ਲਾ ਕੇ ਜਦੋਂ ਤੁਸੀਂ ਵੱਡੇ ਸ਼ੋਰੂਮ ਆ ਜਾਂਦੇ ਆ, ਇਹ ਪੈਂਹਠ ਪੈਂਹਠ ਸੌ, ਪੰਜ ਪੰਜ ਹਜ਼ਾਰ, ਇਦਾਂ ਮਿਲਦਾ ਨਾ, ਜਾਲ ਬਣੇ ਆ ਪੂਰੇ ਪੂਰੇ, ਦੁਪੱਟੇ ਵੀ ਖੁੱਲੇ ਡੁੱਲੇ, ਪਰ ਇੱਥੇ ਕੋਈ ਪਚਵੰਜਾ ਸੌ ਨਹੀਂ, ਕੋਈ ਛੇ ਹਜ਼ਾਰ ਨਹੀਂ, ਕੋਈ ਪੈਂਹਠ ਸੌ ਨਹੀਂ, ਪੱਚੀ ਸੌ ਰੁਪਏ ਸੂਟ ਦਵਾਂਗੇ ਇਹ।
ਸੋ ਇਹ ਵੀ ਦੇਖੋ ਕਿੰਨਾ ਪਿਆਰਾ ਦੇਖੋ ਸੂਟ ਆ ਚੁੱਕਾ ਹੈ ਪੂਰਾ, ਦੇਖੋ ਡੀਸੈਂਟ ਵਰਕ ਆ ਚੁੱਕਾ ਹੈਗਾ, ਨੈਕ ਤੋਂ ਲੈ ਕੇ ਤੁਹਾਨੂੰ ਘੇਰੇ ਤੱਕ ਵਰਕ ਵਰਕ ਮਿਲਣਾ ਹੈਗਾ ਆ। ਜਿਹੜਾ ਬਾਹਰ ਤੁਹਾਨੂੰ ਪਤਾ ਮਿਲਦਾ ਹੈਗਾ ਤਿੰਨ ਤਿੰਨ ਹਜ਼ਾਰ ਪੈਂਤੀ ਪੈਂਤੀ, ਆਪਾਂ ਦੇਣਾ ਸਿਰਫ ਚੌਵੀ ਸੌ ਤੇ ਪਚਾਨਵੇਂ ਚ। ਨਾਲ ਦੇਖੋ ਮੈਂ ਚੁੰਨੀ ਵੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ, ਕਢਾਈ ਵਾਲੀ ਚੁੰਨੀ ਆ ਚੁੱਕੀ ਹੈ, ਨਹੀਂ ਸਿੰਪਲ ਹੈਗੀ ਆ। ਮੈਂ ਦੇਖੋ ਤੁਹਾਡੇ ਵਾਸਤੇ ਕਿੰਨੀ ਕਿੰਨੀ ਵਧੀਆ ਮੈਂ ਕਿਹਾ ਸੂਟ ਆ ਚੁੱਕੇ ਹੈਗੇ। ਤੁਸੀਂ ਜਲਦੀ ਤੇ ਆਓ, ਆਪਣੀ ਪਸੰਦ ਦੇ ਅਕੋਰਡਿੰਗ ਸੋਹਣੇ ਸੋਹਣੇ ਸੂਟ ਲੈ ਕੇ ਜਾਓ ਜੀ।
ਆਹ ਵੀ ਤੁਸੀਂ ਚੈੱਕ ਕਰ ਲਓ, ਤੁਸੀਂ ਬਰੀ ਵਾਲੇ ਹੈਵੀ ਭਾਰੇ ਭਾਰੇ ਸੂਟ ਬਣਾਉਣੇ ਆ ਤਾਂ ਆਹ ਦੇਖੋ ਬੜੇ ਸੋਹਣੇ ਡਿਜ਼ਾਈਨ ਵੈਰਾਈਟੀ ਆ। ਅਸੀਂ ਤੁਹਾਨੂੰ ਜਸਟ ਸੈਂਪਲ ਦਿਖਾ ਰਹੇ ਹਾਂ, ਜਦੋਂ ਤੁਸੀਂ ਇੱਥੇ ਆ ਜਾਣਾ ਤੁਹਾਨੂੰ ਹੋਰ ਬਹੁਤ ਸੋਹਣੀਆਂ ਵੈਰਾਈਟੀਆਂ ਮਿਲਣੀਆਂ। ਰੈਡੀਮੇਡ ਦੇ ਵਿੱਚ ਵੀ ਤੁਸੀਂ ਸ਼ਰਾਰੇ ਗਰਾਰੇ ਲਹਿੰਗੇ ਡਰੈਸਾਂ ਲੈਣੀਆਂ, ਸਾਡੇ ਕੋਲ ਗਿਆਰਾਂ ਸੌ ਰੁਪਏ ਤੋਂ ਸ਼ਰਾਰਾ ਗਰਾਰਾ ਸ਼ੁਰੂ ਹੋ ਜਾਂਦਾ, ਉਦੋਂ ਉੱਪਰਲੀ ਰੇਂਜ ਵੀ ਤੁਸੀਂ ਲੈ ਕੇ ਜਾ ਸਕਦੇ ਹੋ।
ਸੋ ਦੇਖੋ ਸਵੇਰੇ ਸਵੇਰੇ ਰਸ਼ ਪੈ ਚੁੱਕਾ ਹੈਗਾ। ਹੁਣ ਤੁਸੀਂ ਵੀ ਜਿੱਦਾਂ ਮਰਜ਼ੀ Wada Depot ਆ ਕੇ ਸ਼ਾਪਿੰਗ ਕਰ ਸਕਦੇ ਹੈਗੇ ਆ। ਦੇਖੋ Wada Depot ਪੂਰਾ ਫੈਮਿਲੀ ਕੰਪਲੀਟ ਸ਼ੋਰੂਮ, ਜਿੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਮਿਲਦੀ ਹੈਗੀ ਆ। ਮੈਂ ਕੈਮਰਾ ਮਾਰ ਕੇ ਦਿਖਾ ਦਿਓ ਰਸ਼ ਕਿੱਦਾਂ ਪੈ ਚੁੱਕਾ।
ਸੋ ਦੇਖੋ ਇਹ ਸਵੇਰ ਦਾ ਟਾਈਮ ਆ, ਬਾਜ਼ਾਰਾਂ ਦੇ ਵਿੱਚ ਰੌਣਕਾਂ ਹੀ ਹੈ ਨਹੀਂ, ਦੁਕਾਨਦਾਰ ਵੀ ਵਿਹਲੇ ਬੈਠੇ ਆ, ਪਰ Wada Depot ਚਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦਿਓ, ਬਹੁਤ ਵੱਡਾ ਰਸ਼ ਆ। ਲੋਕ ਸਵੇਰ ਤੋਂ ਸ਼ਾਮ ਤੱਕ ਇੱਦਾਂ ਰੌਣਕਾਂ ਲਾਉਂਦੇ ਆ। ਬਾਜ਼ਾਰ ਵਿਹਲੇ, Wada Depot ਦੇ ਸਵੇਰੇ ਅੱਠ ਸਾਢੇ ਅੱਠ ਵਜੇ ਤੋਂ ਇੱਦਾਂ ਰਸ਼ ਪੈ ਜਾਂਦਾ। ਸੋ ਛੇਤੀ ਆ ਜਾਓ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜਬਰੀ ਲੈਣਾ, ਦੇਣ ਲੈਣ ਕਰਨਾ, ਸਾਰਿਆਂ ਦੇ ਬਹੁਤ ਵੱਡੇ ਫਾਇਦੇ ਆ। ਸੋ ਤੁਸੀਂ ਦੇਖਿਆ ਰਸ਼ ਤਾਂ ਬਹੁਤ ਸਾਰਾ ਆ ਭਾਜੀ, ਸਾਰੇ ਬਾਜ਼ਾਰਾਂ 'ਚ ਵਿਹਲੇ ਬੈਠੇ ਆ, ਕਹਿੰਦੇ ਵੀ ਹਜੇ ਤਾਂ ਜੀ ਇੱਕ ਤਰੀਕ ਨੂੰ ਕੰਮ ਚੱਲਣਾ, ਕੋਈ ਕਹਿੰਦੇ ਪੰਜ ਨੂੰ ਚੱਲਣਾ। ਇੱਥੇ ਰੌਣਕਾਂ ਵੀ ਸਵੇਰ ਤੋਂ ਲੱਗ ਜਾਂਦੀਆਂ, ਰੇਟ ਵੀ ਬਾਜ਼ਾਰ ਨਾਲੋਂ ਬਹੁਤ ਘੱਟ ਹੈ। ਸਾਰਾ ਸਿਸਟਮ ਚਲਾ ਕਿੱਦਾਂ ਰਹੇ ਹੋ ਤੁਸੀਂ?
ਭਾਜੀ ਰੇਟ ਇਹ ਸਿਸਟਮ ਚਲਾਉਣਾ ਕੋਈ ਮੁਸ਼ਕਲ ਕੰਮ ਨਹੀਂ ਹੈਗਾ, ਸਿਰਫ ਲੁੱਟ ਨੂੰ ਖਤਮ ਕੀਤਾ ਹੋਇਆ। ਰੇਟ ਦਸ ਤੋਂ ਵੀਹ ਰੁਪਏ ਪ੍ਰੋਫਿਟ ਤੇ ਰੱਖੇ ਹੋਏ ਆ।
ਹਾਂਜੀ
ਸੋ ਸੇਲ ਇੰਨੀ ਕੁ ਕੁਆਂਟੀਟੀ 'ਚ ਨਿਕਲਦੀ ਆ, ਜੇ ਕਿਸੇ ਨੇ ਬਾਜ਼ਾਰ ਕਿਸੇ ਨੇ ਵੇਚਣੇ ਪੰਜ ਪੀਸ, ਕਿਸੇ ਨੇ ਦਸ, ਇੱਥੇ ਹਜ਼ਾਰਾਂ ਜਾਂ ਲੱਖਾਂ 'ਚ ਪੀਸ ਵਿਕਦੇ ਆ।
ਜੀ।
ਸੋ ਇਸ ਕਰਕੇ ਦਸ ਵੀਹ ਰੁਪਏ ਨਾਲ ਹੀ ਪੈਸੇ ਬਹੁਤ ਬਣ ਜਾਂਦੇ, ਸੋ ਵੱਧ ਲਾਉਣ ਦੀ ਲੋੜ ਨਹੀਂ ਪੈਂਦੀ। ਇਸੇ ਕਰਕੇ ਸਾਰੇ ਦੂਰੋਂ ਦੂਰੋਂ ਸ਼ਾਪਿੰਗ ਕਰਨ ਆਉਂਦੇ ਆ।
ਸੋ ਸਾਰੇ ਸੂਟ ਦੇਖੇ, ਸੱਤ ਸੌ ਵਾਲਾ ਇੱਥੇ ਸਾਢੇ ਤਿੰਨ ਸੌ ਚ, ਹਜ਼ਾਰ ਵਾਲਾ ਸਾਢੇ ਚਾਰ ਸੌ ਚ, ਦੋ ਹਜ਼ਾਰ ਵਾਲਾ ਸਾਢੇ ਅੱਠ ਸੌ ਚ, ਤੇ ਪੰਜ ਪੰਜ ਹਜ਼ਾਰ ਵਾਲੇ ਸੂਟ ਤੁਸੀਂ ਦੋ ਦੋ ਹਜ਼ਾਰ ਚ, ਬਹੁਤ ਜ਼ਿਆਦਾ ਫਰਕ ਕੱਢਿਆ।
ਭਾਜੀ ਰੇਟਾਂ 'ਚ ਫਰਕ ਹੈ ਬਹੁਤ ਸੀਗਾ। ਜਿਹੜਾ ਲੋਕਾਂ ਨੇ ਕਿਸੇ ਨੇ ਪੰਜ ਹਜ਼ਾਰ ਦਾ ਸੂਟ ਵੇਚਣਾ, ਕਿਸੇ ਨੇ ਚਾਰ ਹਜ਼ਾਰ ਦਾ ਵੇਚਣਾ, ਇੱਥੇ ਰੈਡੀਮੇਡ ਸੂਟ ਪੰਦਰਾਂ ਸੌ ਰੁਪਏ ਦਾ ਮਿਲ ਜਾਂਦਾ। ਇੱਕ ਰੈਡੀਮੇਡ ਸੂਟ ਆਇਆ ਕੱਲ੍ਹ, ਕਿਸੇ ਨੇ ਦੋ ਹਜ਼ਾਰ ਦਾ ਲਿਆਂਦਾ ਹੋਇਆ ਸੀ, ਇੱਥੇ ਅੱਠ ਸੌ ਪਚਾਨਵੇਂ, ਛੇ ਸੌ ਪਚਾਨਵੇਂ ਇੱਦਾਂ ਮਿਲਦੇ ਪਏ ਹੈਗੇ।
ਅਸੀਂ ਦੇਖਿਆ ਗਿਆਰਾਂ ਸੌ ਦੇ ਵਿੱਚ ਵੀ, ਤੇਰਾਂ ਸੌ ਦੇ ਵਿੱਚ ਵੀ ਬੜੇ ਹੈਵੀ ਪੀਸ ਆ ਜਿਹੜੇ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਚ ਵਿਕਦੇ ਵੀ।
ਦੇਖੋ ਜਿਹੜਾ ਲਹਿੰਗਾ ਗਿਆਰਾਂ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਦੀ ਰੇਂਜ ਸੀ, ਇੱਥੇ ਹੈਗਾ ਪੰਤਾਲੀ ਸੌ ਦਾ। ਜਿਹੜਾ ਲਹਿੰਗਾ ਸੀਗਾ ਤਿੰਨ ਹਜ਼ਾਰ, ਪੈਂਤੀ ਸੌ ਦਾ, ਉਹ ਗਿਆਰਾਂ ਸੌ ਰੁਪਏ ਦਾ ਆ। ਫਰਕ ਕਿੰਨਾ ਜ਼ਿਆਦਾ ਦੇਖੋ।
ਬਹੁਤ ਸਾਰੇ ਕਸਟਮਰ ਆ ਕੇ ਫਾਇਦਾ ਲਈ ਜਾਂਦੇ ਆ, ਜਿਹੜੇ ਨਹੀਂ ਆ ਸਕਦੇ, ਦੂਰ ਆ ਜਾਂ ਆਊਟ ਆਫ ਕੰਟਰੀ ਆ। ਆਨਲਾਈਨ ਵੀ ਤੁਸੀਂ ਸ਼ਾਪਿੰਗ ਦੀ ਸਰਵਿਸ ਦਿੰਦੇ ਹੋ?
ਆਨਲਾਈਨ ਪੂਰੀ ਸਰਵਿਸ ਆ। ਤੁਸੀਂ ਸਾਡਾ ਲਿੰਕ ਸ਼ੇਅਰ ਕਰੋ, ਤੁਹਾਨੂੰ ਡੇਲੀ ਅਪਡੇਟਸ ਆਊਗੇ, ਨਵੀਆਂ ਪਿਕਚਰਸ ਆਊਗੀਆਂ, ਤੇ ਤੁਸੀਂ ਕਿਸੇ ਵੀ ਸ਼ਹਿਰ 'ਚ ਆਪਣੇ ਸੂਟ ਮੰਗਾ ਸਕਦੇ, ਜਿਹੜੀ ਮਰਜ਼ੀ ਵੈਰਾਈਟੀ ਮੰਗਾਓ, ਰੇਟ ਇਹੀ ਲੱਗਣੇ ਜੋ ਇੱਥੇ ਰੇਟ ਅਸੀਂ ਦੇਣੇ ਪਏ ਆ।
ਅੱਛਾ, ਸੂਟ ਤਾਂ ਹੈਗੇ ਆ, ਸ਼ਰਾਰੇ ਗਰਾਰੇ ਵੀ ਹੈਗੇ, ਇਸ ਤੋਂ ਇਲਾਵਾ Wada Depot 'ਚ ਹੋਰ ਕੀ ਕੀ ਮਿਲਦਾ
ਦੇਖੋ ਇਸ ਤੋਂ ਇਲਾਵਾ ਸਾਡੇ ਕੋਲ ਕੰਬਲਾਂ ਦੀ ਵੈਰਾਈਟੀ ਬਹੁਤ ਵਧੀਆ ਆਈ ਆ। ਜਿਹੜਾ ਡਬਲ ਬੈੱਡ ਦਾ ਕੰਬਲ ਬਾਜ਼ਾਰ ਪੰਜ ਛੇ ਸੌ ਰੁਪਏ ਤੋਂ ਸਟਾਰਟ ਹੀ ਕਰਦੇ, ਸਾਡੇ ਕੋਲ ਸਿਰਫ ਤਿੰਨ ਸੌ ਪੱਚੀ ਰੁਪਏ ਦੇ ਵਿੱਚ ਆ।
ਜੀ? ਤੇ ਰੈਡੀਮੇਡ ਦੇ ਵਿੱਚ ਕੋਈ ਜੈਂਟਸ ਬੱਚਿਆਂ ਲਈ ਉਹ ਸਾਰੀ ਵੈਰਾਈਟੀ ਮਿਲ ਜੂ?
ਰੈਡੀਮੇਡ ਦੇ ਵਿੱਚ ਹਰ ਵੈਰਾਈਟੀ ਆ, ਚਾਹੇ ਉਹ ਬੱਚਿਆਂ ਦੇ ਵਿੱਚ ਲੈ ਲਓ, ਜੈਂਟਸ ਰੈਡੀਮੇਡ ਲੈ ਲਓ, ਸ਼ੂਜ਼ ਲੈ ਲਓ, ਆਰਟੀਫਿਸ਼ੀਅਲ ਜਿਊਲਰੀ ਲੈ ਲਓ, ਲੇਡੀਜ਼ ਦੇ ਵਿੱਚ ਕਰਵਾ ਚੌਥ ਦੇ ਮੌਕੇ ਤੇ ਬੈਂਗਲਸ ਲੈ ਲਓ, ਹਰ ਵੈਰਾਈਟੀ ਇੱਥੇ ਕਾਇਮ ਹੈਗੀ ਜੀ।
ਸੋ ਇਹ ਪੰਜਾਬ ਦਾ ਸਭ ਤੋਂ ਵੱਡਾ ਸ਼ੋਰੂਮ ਆ, ਪੰਜ ਮੰਜ਼ਿਲਾ ਸ਼ੋਰੂਮ ਆ, ਇੱਕੋ ਹੀ ਛੱਤ ਹੇਠੋਂ ਸੂਈ ਤੋਂ ਲੈ ਕੇ ਜਹਾਜ਼ ਤੱਕ ਬੱਚਿਆਂ ਲਈ, ਬਜ਼ੁਰਗਾਂ ਲਈ, ਲੇਡੀਜ਼ ਲਈ, ਜੈਂਟਸ ਲਈ, ਸ਼ੂ ਤੱਕ ਵੀ ਸਾਰੀ ਵੈਰਾਈਟੀ ਮਿਲਦੀ, ਹੈਂਡਲੂਮ ਵੀ ਸਾਰਾ ਮਿਲਦਾ। ਛੇਤੀ ਆ ਜਾਓ, ਨੰਬਰ ਸਕਰੀਨ ਤੇ ਆ, Wada Depot ਦਾ ਇੰਸਟਾਗ੍ਰਾਮ ਦਾ ਪੇਜ, ਉਹਨੂੰ ਫੋਲੋ ਕਰ ਲਓ, ਰੋਜ਼ ਹੀ ਨਵੀਂ ਅਪਡੇਟ ਮਿਲਦੀ ਰਹਿਣੀ ਆ ਤੇ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਆ, ਇੱਥੋਂ ਕੋਰੀਅਰ ਦੀ ਸਰਵਿਸ ਵੀ ਤੁਹਾਨੂੰ ਮਿਲ ਜਾਣੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv, Banga.